ਪਰ ਬੜੀ ਹੈਰਾਨੀ ਦੀ ਗੱਲ ਏ ਕਿ ਸੂਬੇ ਦਾ ਉਹ ਮੁੱਖ ਮੰਤਰੀ ਜਿਹੜਾ ਚੋਣਾਂ ਤੋਂ ਪਹਿਲਾਂ ਇਹ ਗੱਲ ਕਰਦਾ ਹੈ ਕਿ ਜਿਸ ਤਰ੍ਹਾਂ ਪਹਿਲੇ ਬੁਲਾਰਿਆਂ ਨੇ ਦੱਸਿਆ ਕਿ ਮੈਂ ਮਾਸਟਰ ਦਾ ਮੁੰਡਾ, ਮੇਰੇ ਤੇ ਯਕੀਨ ਕਰ ਲਓ, ਮੇਰੇ ਤੇ ਇਹ ਯਕੀਨ ਕਰ ਲਓ ਕਿ ਮੇਰੀ ਮਾਂ ਨੂੰ ਮੇਰੇ ਬਾਪ ਦੀ ਪੈਨਸ਼ਨ ਆ ਰਹੀ ਏ, ਤੁਹਾਡੇ ਮੁੱਦੇ ਨੂੰ ਮੈਂ ਵਿਸਾਰਾਂਗਾ ਨਹੀਂ। ਇਹ ਗੱਲਾਂ ਮੁੱਖ ਮੰਤਰੀ ਨੇ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਕੀਤੀਆਂ। ਜਦੋਂ ਇੱਕ ਵਿਅਕਤੀ ਆਪਣੇ ਬਾਪ ਦੀ ਉਦਾਹਰਨ ਦੇਵੇ ਤੇ ਉਹ। ਧੰਨਵਾਦ। ਮੁਲਾਜ਼ਮ ਸਾਥੀਓ, ਪੈਨਸ਼ਨਰ ਸਾਥੀਓ, ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਤੁਸੀਂ ਸਾਂਝੇ ਫਰੰਟ ਦੇ ਸੱਦੇ ਦੇ ਉੱਤੇ ਆਏ ਹੋ ਔਰ ਸਾਂਝੀਆਂ ਮੰਗਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਜਿਹੜੀਆਂ ਸਾਡੀਆਂ ਮੁੱਖ ਚਾਰ ਪੰਜ ਮੰਗਾਂ ਨੇ, ਉਹਦੇ ਉੱਤੇ ਕੇਂਦਰਿਤ ਹੋ ਕੇ ਸਾਂਝਾ ਫਰੰਟ ਅੱਜ ਚੱਲ ਰਿਹਾ ਹੈ। ਪਰ ਬੜੀ ਹੈਰਾਨੀ ਦੀ ਗੱਲ ਏ ਕਿ ਸੂਬੇ ਦਾ ਉਹ ਮੁੱਖ ਮੰਤਰੀ ਜਿਹੜਾ ਚੋਣਾਂ ਤੋਂ ਪਹਿਲਾਂ ਇਹ ਗੱਲ ਕਰਦਾ ਹੈ ਕਿ ਜਿਸ ਤਰ੍ਹਾਂ ਪਹਿਲੇ ਬੁਲਾਰਿਆਂ ਨੇ ਦੱਸਿਆ ਕਿ ਮੈਂ ਮਾਸਟਰ ਦਾ ਮੁੰਡਾ, ਮੇਰੇ ਤੇ ਯਕੀਨ ਕਰ ਲਓ, ਮੇਰੇ ਤੇ ਇਹ ਯਕੀਨ ਕਰ ਲਓ ਕਿ ਮੇਰੀ ਮਾਂ ਨੂੰ ਮੇਰੇ ਬਾਪ ਦੀ ਪੈਨਸ਼ਨ ਆ ਰਹੀ ਏ, ਤੁਹਾਡੇ ਮੁੱਦੇ ਨੂੰ ਮੈਂ ਵਿਸਾਰਾਂਗਾ ਨਹੀਂ। ਇਹ ਗੱਲਾਂ ਮੁੱਖ ਮੰਤਰੀ ਨੇ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਕੀਤੀਆਂ। ਜਦੋਂ ਇੱਕ ਵਿਅਕਤੀ ਆਪਣੇ ਬਾਪ ਦੀ ਉਦਾਹਰਨ ਦੇਵੇ ਤੇ ਉਹ। ਸਭ ਤੋਂ ਪਹਿਲਾਂ ਮੀਡੀਆ ਵਾਲੇ ਸਾਥੀਆਂ ਵੱਲੋਂ ਅਪੀਲ ਆ ਕਿ ਨਾਅਰੇ ਲਗਵਾ ਦਿੱਤੇ ਜਾਣ ਤਾਂ ਕਿ ਜਿਹੜੀ ਕਵਰੇਜ ਏ ਉਹ ਵਧੀਆ ਤਰੀਕੇ ਨਾਲ ਹੋ ਜੇ। ਤੇ ਮੇਰੀ ਸਟੇਜ ਤੋਂ ਅਪੀਲ ਹੈ ਕਿ ਜਿਹਦੀ ਇੱਕ ਬਾਂਹ ਏ ਉਹ ਇੱਕ, ਜਿਹਦੀਆਂ ਦੋ ਬਾਹਾਂ ਨੇ ਤੇ ਜ਼ਬਾਨ ਜਿਹਦੀ ਸਾਥ ਦਿੰਦੀ ਏ, ਪੂਰੀ ਜਿੰਦਾ ਦਿਲੀ ਦੇ ਨਾਲ ਨਾਅਰੇ ਦਾ ਜਵਾਬ ਨਾਅਰੇ ਵਿੱਚ ਦਿਓ, ਤਾਂ ਕਿ ਇੱਥੋਂ ਕੁਝ ਕਿਲੋਮੀਟਰ ਤੇ ਵਿਧਾਨ ਸਭਾ ਦੇ ਵਿੱਚ ਬੈਠੀ ਹੋਈ ਗੂੰਗੀ ਤੇ ਬੋਲੀ ਸਰਕਾਰ ਤੱਕ ਸਾਡੀ ਆਵਾਜ਼ ਜਾਵੇ ਤੇ ਉਹਦਾ ਇੰਟੈਲੀਜੈਂਸ ਵਿੰਗ ਜੋ ਸਾਡੇ ਵਿਚਕਾਰ ਏ ਤੇ ਜੋ ਕਨਵੀਨਰ ਸਾਹਿਬਾਨ ਫੈਸਲਾ ਕਰਨਗੇ ਮਾਰਚ ਦਾ, ਉਹਦੀ ਜਿੰਦਾ ਦਿਲੀ ਦੀ ਆਵਾਜ਼। ਜਿਮਨੀ ਚੋਣਾਂ ਨੂੰ ਦੇਖਦੇ ਹੋਏ ਜਿਹੜੇ 400 ਦੀ ਗੱਲ ਕਰਦੇ ਸੀ, 240 ਤੇ ਆ ਗਏ। ਜਦੋਂ ਜਿਮਨੀ ਚੋਣਾਂ ਦੀ ਅੱਗੇ ਗੱਲ ਆ ਗਈ ਵਿਧਾਨ ਸਭਾ ਚੋਣਾਂ 'ਚ, ਤਾਂ ਉਹਨਾਂ ਨੇ ਯੂਪੀਐਸ ਲਿਆਂਦੀ, ਤਾਂ ਕਈ ਸਾਥੀਆਂ ਨੇ ਕਿਹਾ ਮਾੜੀ ਏ, ਚੰਗੀ, ਆਹ ਹੋ ਗਿਆ, ਉਹ ਹੋ ਗਿਆ। ਪਰ ਇੱਕ ਗੱਲ ਦੀ ਸਾਨੂੰ ਤਸੱਲੀ ਹੋਈ ਜਦੋਂ ਯੂਪੀਐਸ ਆਈ ਕਿ ਜਿਹੜੀ ਮੋਦੀ ਸਰਕਾਰ 2014 ਤੋਂ ਲੈ ਕੇ 24 ਤੱਕ ਐਨਪੀਐਸ ਦੀਆਂ ਉਪਲਬਧੀਆਂ ਗਿਣਾਉਂਦੀ ਰਹੀ, ਅੱਜ ਉਹੀ ਮੋਦੀ ਸਰਕਾਰ ਕਹਿ ਰਹੀ ਹੈ ਕਿ ਯੂਪੀਐਸ ਅਸੀਂ ਵਧੀਆ ਲੈ ਕੇ ਆਏ ਹਾਂ। ਅਸੀਂ ਇਹ ਮਨਾਉਣ 'ਚ ਕਾਮਯਾਬ ਹੋ ਗਏ ਕਿ ਤੁਹਾਡੀ ਐਨਪੀਐਸ ਮਾੜੀ ਹੈ। ਔਰ ਜੇ ਸਾਡਾ ਇਸੇ ਤਰ੍ਹਾਂ ਏਕਾ ਰਿਹਾ ਦੇਸ਼ ਭਰ 'ਚ ਸੰਘਰਸ਼ ਚੱਲਦਾ ਰਿਹਾ ਤਾਂ ਅਸੀਂ ਯੂਪੀਐਸ ਨੂੰ ਵੀ ਮਨਾਉਣ 'ਚ ਕਾਮਯਾਬ ਹੋ ਜਾਵਾਂਗੇ ਕਿ ਐਨਪੀਐਸ ਤੋਂ ਵੀ ਮਾੜੀ ਹੈ ਤੇ ਓਪੀਐਸ ਹੀ ਚੰਗੀ ਹੈ। ਐਨ ਤੋਂ ਯੂ ਤੱਕ ਆ ਗਏ ਆ, ਅੱਧੇ ਕੁ ਕਾਲਮ ਦਾ ਫਰਕ ਰਹਿ ਗਿਆ। ਲਗਾਤਾਰ ਦੋ ਚਾਰ ਹੋਰ ਵੱਡੇ ਧਰਨੇ ਲੱਗੇ ਤਾਂ ਯੂ ਤੋਂ ਓ ਬਣਦੇ ਜ਼ਿਆਦਾ ਸਮਾਂ ਨਹੀਂ ਲੱਗੇਗਾ। ਸੋ ਸਮੇਂ ਦੀ ਘਾਟ ਹੈ, ਪਰ ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ ਮਾਰਚ ਦੇ ਪ੍ਰੋਗਰਾਮ ਦੇ ਕਰਕੇ ਆਏ ਆ, ਉਹ ਜ਼ਰੂਰ ਹੋਵੇ। ਉਹਦੇ ਬਿਨਾ ਜਿਹੜਾ ਫੈਸਲਾ ਉਹ ਮੁਕੰਮਲ ਨਾ ਹੋਵੇ, ਕਿ ਮਾਰਚ ਜ਼ਰੂਰ ਹੋਣਾ ਚਾਹੀਦਾ ਹੈ। ਅੱਜ ਪੰਜਾਬ ਦੇ ਹਰ ਮੁਲਾਜ਼ਮ ਦੀ, ਔਰ ਮੈਨੂੰ ਲੱਗਦਾ ਜਿੰਨੇ ਇੱਥੇ ਆਏ ਨੇ ਉਹਨਾਂ ਦੀ ਵੀ ਇਹੀ ਆਵਾਜ਼ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।